ਲੁਧਿਆਣੇ ਵਾਲਿਆਂ ਨਾਲ ਤੁਹਾਡੀ ਨਾਰਾਜ਼ਗੀ ਕੀ ਹੈ?
ਮੇਰੀ ਕੋਈ ਨਾਰਾਜ਼ਗੀ ਨਹੀਂ, Ludhiana ਤਾਂ ਮੇਰਾ ਘਰ ਆ ਜੀ। ਮੈਂ ਮੈਨੂੰ ਡਿਸਟ੍ਰਿਕਟ Ludhiana ਪੈਂਦੀ ਆ। ਮੇਰੇ ਮੈਂ ਰਾੜਾ ਸਾਹਿਬ ਪੜ੍ਹਿਆ ਇੱਥੇ, ਬਿਲਕੁਲ ਨਾਲ ਮੇਰਾ ਸਕੂਲ ਆ, ਸੋ ਕੋਈ ਨਾਰਾਜ਼ਗੀ ਨਹੀਂ। ਬਟ ਇਸ ਤੋਂ ਪਹਿਲਾਂ
ਆਂਦੇ ਕਾਹਤੋਂ ਨਹੀਂ ਹੈਗੇ ਤੁਸੀਂ?
ਬਹੁਤ ਸਾਰੇ ਰਿਪੋਰਟਰਸ ਨੇ ਮੈਨੂੰ ਪੁੱਛਿਆ, ਮੈਂ ਦੱਸਿਆ ਕਿ ਮੈਂ ਪਿਛਲੇ ਦੋ ਤਿੰਨ ਸਾਲਾਂ ਦਾ ਬਹੁਤ ਬਿਜ਼ੀ ਸੀਗਾ ਜੀ, ਜਿਹਦੇ ਕਰਕੇ ਮੇਰਾ ਸਾਰਾ ਕੰਮ ਹੀ ਛੇ ਛੇ ਮਹੀਨੇ, ਤਿੰਨ ਤਿੰਨ ਮਹੀਨੇ ਵਾਲਾ ਕੰਮ ਚੱਲ ਰਿਹਾ ਸੀਗਾ।
ਫਿਰ ਨਾਰਾਜ਼ਗੀ ਦੂਰ ਕਰਨੀ ਪੈਣੀ ਹੈ। ਪਹਿਲਾਂ ਤਾਂ ਤੁਹਾਨੂੰ ਗਾਣਾ ਸੁਣਾਉਣਾ ਪੈਣਾ ਵਾ ਲੁਧਿਆਣੇ ਵਾਲਿਆਂ ਦੀ ਨਾਰਾਜ਼ਗੀ ਦੂਰ ਕਰਨ ਲਈ।
ਮੈਂ ਤਾਂ ਚੇਤਕ ਲਿਆ ਸੀ ਪੱਲੇ ਅੱਡ ਕੇ, ਬੇਬੇ ਜੀ ਦੇ ਮੂਹਰੇ ਹਾੜੇ ਕੱਢ ਕੇ। ਸੁਣਿਆ ਏ ਲੈਂਸਰੋਂ ਨੇ ਲੈ ਲਈ ਇੱਕ ਟਾਈਮ ਵਾਲੀ ਰੋਟੀ ਜਿਹੀ ਛੱਡ ਕੇ। ਰੱਬਾ ਐਡਾ ਵੱਡਾ ਫਾਸਲਾ ਕੋ ਸਾਡੇ ਵਿਚਕਾਰ, ਉਹ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜ਼ਿਮੀਦਾਰ ਕਿੱਥੋਂ ਲੈ ਕੇ ਦੇਵੇ ਕਾਰ। ਉਹ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜ਼ਿਮੀਦਾਰ ਕਿੱਥੋਂ ਲੈ ਕੇ ਦੇਵੇ ਕਾਰ।
ਲੁਧਿਆਣੇ ਵਾਲਿਆਂ ਨਾਲ ਤੁਹਾਡੀ ਨਾਰਾਜ਼ਗੀ ਕੀ ਹੈ?
ਮੇਰੀ ਕੋਈ ਨਾਰਾਜ਼ਗੀ ਨਹੀਂ, Ludhiana ਤਾਂ ਮੇਰਾ ਘਰ ਆ ਜੀ। ਮੈਂ ਮੈਨੂੰ ਡਿਸਟ੍ਰਿਕਟ Ludhiana ਪੈਂਦੀ ਆ। ਮੇਰੇ ਮੈਂ ਰਾੜਾ ਸਾਹਿਬ ਪੜ੍ਹਿਆ ਇੱਥੇ, ਬਿਲਕੁਲ ਨਾਲ ਮੇਰਾ ਸਕੂਲ ਆ, ਸੋ ਕੋਈ ਨਾਰਾਜ਼ਗੀ ਨਹੀਂ। ਬਟ ਇਸ ਤੋਂ ਪਹਿਲਾਂ
ਆਂਦੇ ਕਾਹਤੋਂ ਨਹੀਂ ਹੈਗੇ ਤੁਸੀਂ?
ਬਹੁਤ ਸਾਰੇ ਰਿਪੋਰਟਰਸ ਨੇ ਮੈਨੂੰ ਪੁੱਛਿਆ, ਮੈਂ ਦੱਸਿਆ ਕਿ ਮੈਂ ਪਿਛਲੇ ਦੋ ਤਿੰਨ ਸਾਲਾਂ ਦਾ ਬਹੁਤ ਬਿਜ਼ੀ ਸੀਗਾ ਜੀ, ਜਿਹਦੇ ਕਰਕੇ ਮੇਰਾ ਸਾਰਾ ਕੰਮ ਹੀ ਛੇ ਛੇ ਮਹੀਨੇ, ਤਿੰਨ ਤਿੰਨ ਮਹੀਨੇ ਵਾਲਾ ਕੰਮ ਚੱਲ ਰਿਹਾ ਸੀਗਾ।
ਫਿਰ ਨਾਰਾਜ਼ਗੀ ਦੂਰ ਕਰਨੀ ਪੈਣੀ ਹੈ। ਪਹਿਲਾਂ ਤਾਂ ਤੁਹਾਨੂੰ ਗਾਣਾ ਸੁਣਾਉਣਾ ਪੈਣਾ ਵਾ ਲੁਧਿਆਣੇ ਵਾਲਿਆਂ ਦੀ ਨਾਰਾਜ਼ਗੀ ਦੂਰ ਕਰਨ ਲਈ।
ਮੈਂ ਤਾਂ ਚੇਤਕ ਲਿਆ ਸੀ ਪੱਲੇ ਅੱਡ ਕੇ, ਬੇਬੇ ਜੀ ਦੇ ਮੂਹਰੇ ਹਾੜੇ ਕੱਢ ਕੇ। ਸੁਣਿਆ ਏ ਲੈਂਸਰੋਂ ਨੇ ਲੈ ਲਈ ਇੱਕ ਟਾਈਮ ਵਾਲੀ ਰੋਟੀ ਜਿਹੀ ਛੱਡ ਕੇ। ਰੱਬਾ ਐਡਾ ਵੱਡਾ ਫਾਸਲਾ ਕੋ ਸਾਡੇ ਵਿਚਕਾਰ, ਉਹ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜ਼ਿਮੀਦਾਰ ਕਿੱਥੋਂ ਲੈ ਕੇ ਦੇਵੇ ਕਾਰ। ਉਹ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜ਼ਿਮੀਦਾਰ ਕਿੱਥੋਂ ਲੈ ਕੇ ਦੇਵੇ ਕਾਰ।
ਲੁਧਿਆਣੇ ਵਾਲਿਆਂ ਨਾਲ ਤੁਹਾਡੀ ਨਾਰਾਜ਼ਗੀ ਕੀ ਹੈ?
ਮੇਰੀ ਕੋਈ ਨਾਰਾਜ਼ਗੀ ਨਹੀਂ, Ludhiana ਤਾਂ ਮੇਰਾ ਘਰ ਆ ਜੀ। ਮੈਂ ਮੈਨੂੰ ਡਿਸਟ੍ਰਿਕਟ Ludhiana ਪੈਂਦੀ ਆ। ਮੇਰੇ ਮੈਂ ਰਾੜਾ ਸਾਹਿਬ ਪੜ੍ਹਿਆ ਇੱਥੇ, ਬਿਲਕੁਲ ਨਾਲ ਮੇਰਾ ਸਕੂਲ ਆ, ਸੋ ਕੋਈ ਨਾਰਾਜ਼ਗੀ ਨਹੀਂ। ਬਟ ਇਸ ਤੋਂ ਪਹਿਲਾਂ
ਆਂਦੇ ਕਾਹਤੋਂ ਨਹੀਂ ਹੈਗੇ ਤੁਸੀਂ?
ਬਹੁਤ ਸਾਰੇ ਰਿਪੋਰਟਰਸ ਨੇ ਮੈਨੂੰ ਪੁੱਛਿਆ, ਮੈਂ ਦੱਸਿਆ ਕਿ ਮੈਂ ਪਿਛਲੇ ਦੋ ਤਿੰਨ ਸਾਲਾਂ ਦਾ ਬਹੁਤ ਬਿਜ਼ੀ ਸੀਗਾ ਜੀ, ਜਿਹਦੇ ਕਰਕੇ ਮੇਰਾ ਸਾਰਾ ਕੰਮ ਹੀ ਛੇ ਛੇ ਮਹੀਨੇ, ਤਿੰਨ ਤਿੰਨ ਮਹੀਨੇ ਵਾਲਾ ਕੰਮ ਚੱਲ ਰਿਹਾ ਸੀਗਾ।
ਫਿਰ ਨਾਰਾਜ਼ਗੀ ਦੂਰ ਕਰਨੀ ਪੈਣੀ ਹੈ। ਪਹਿਲਾਂ ਤਾਂ ਤੁਹਾਨੂੰ ਗਾਣਾ ਸੁਣਾਉਣਾ ਪੈਣਾ ਵਾ ਲੁਧਿਆਣੇ ਵਾਲਿਆਂ ਦੀ ਨਾਰਾਜ਼ਗੀ ਦੂਰ ਕਰਨ ਲਈ।
ਮੈਂ ਤਾਂ ਚੇਤਕ ਲਿਆ ਸੀ ਪੱਲੇ ਅੱਡ ਕੇ, ਬੇਬੇ ਜੀ ਦੇ ਮੂਹਰੇ ਹਾੜੇ ਕੱਢ ਕੇ। ਸੁਣਿਆ ਏ ਲੈਂਸਰੋਂ ਨੇ ਲੈ ਲਈ ਇੱਕ ਟਾਈਮ ਵਾਲੀ ਰੋਟੀ ਜਿਹੀ ਛੱਡ ਕੇ। ਰੱਬਾ ਐਡਾ ਵੱਡਾ ਫਾਸਲਾ ਕੋ ਸਾਡੇ ਵਿਚਕਾਰ, ਉਹ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜ਼ਿਮੀਦਾਰ ਕਿੱਥੋਂ ਲੈ ਕੇ ਦੇਵੇ ਕਾਰ। ਉਹ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜ਼ਿਮੀਦਾਰ ਕਿੱਥੋਂ ਲੈ ਕੇ ਦੇਵੇ ਕਾਰ।